ਇੰਨੀ ਦੂਰ ਮੈਂ ਨਹੀਂ ਖੜ ਇੰਨੀ ਦੂਰ ਮੈਂ ਨਹੀਂ ਖੜ ਇੰਨੀ ਦੂਰ ਮੈਂ।
ਇਹ ਐਮਐਲਏ ਦੀ ਗੱਡੀ ਹੈ ਨਾ? ਐਮਐਲਏ ਸਾਹਿਬ ਨੂੰ ਕਹੋ ਵੀ ਤੁਹਾਨੂੰ ਛਡਾਵੇ ਆਣਗੇ। ਠੀਕ ਆ, ਕਿਹੜੇ ਐਮਐਲਏ ਦੀ ਗੱਡੀ ਦੱਸੋ?
ਐਮਐਲਏ ਜੀਵਨ ਜੋਤ ਦਾ ਹਸਬੈਂਡ ਆ ਮੈਂ।
ਕੋਈ ਗੱਲ ਨਹੀਂ।
ਐਮਐਲਏ ਜੀਵਨ ਜੋਤ ਦਾ ਹਸਬੈਂਡ ਆ ਮੈਂ।
ਮਤਲਬ ਤੁਸੀਂ ਬਦਮਾਸ਼ੀ ਕਰੋਗੇ?
ਤੁਸੀਂ ਕਰਦੇ ਪਏ ਹੋ।
ਤੁਸੀਂ ਬਦਮਾਸ਼ੀ ਕਰੋਗੇ? ਨਵਾਂ ਹੀ ਕੰਮ ਕਰੋ ਹੁਣ ਤੁਸੀਂ ਜਿਹਨੂੰ ਕਰਨਾ।
ਕਰੋ ਕਰੋ।
ਜੋ ਦਾ ਹਸਬੰਡ ਆ।
ਨਹੀਂ ਨਹੀਂ, ਉਹ ਬੰਦਾ ਗਲਤ ਕਰਦਾ ਪਿਆ ਨਾ, ਉਹ ਨਹੀਂ, ਉਹਦੀ ਨਹੀਂ ਸੁਣਦੇ ਪਏ।
ਬਦਮਾਸ਼ੀ ਕਰਦਾ ਆ। ਸੋਸ਼ਲ ਮੀਡੀਆ ਤੇ ਪਾਓ।
ਕਰੋ ਤੁਸੀਂ ਜੀ, ਕਰੋ।
ਤੁਸੀਂ ਇੱਕ ਐਮਐਲਏ ਬਦਮਾਸ਼ੀ ਕਰਦੇ ਪਏ
ਨਹੀਂ, ਬਦਮਾਸ਼ੀ ਕੌਣ ਕਰਦਾ ਪਿਆ? ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਬਦਮਾਸ਼ੀ।
ਆਪਾਂ ਰੌਂਗ ਸਾਈਡ ਆਉਂਦਾ।
ਤੁਸੀਂ ਕੋਈ ਗੱਲ ਨਹੀਂ, ਬੋਲੋ ਜੀ। ਨਹੀਂ ਖੜੇ ਹੋ ਫਿਰ ਜੀ, ਏਦਾਂ ਦੀ ਗੱਲ ਹੈ ਤੇ ਮਤਲਬ ਤੁਹਾਡੀ ਵੇਖੋ, ਤੁਸੀਂ ਹਾਲ ਕਰਦੇ ਕੀ ਪਏ ਹੋ?
ਕਰੋ। ਨਵਾਂ ਹੀ ਕੰਮ ਆ ਜੀਵਨ ਜੋਤ ਦੀ, ਫਲਾਣੇ ਦੀ, ਫਲਾਣਾ ਫਲਾਣਾ। ਥੋੜਾ ਬਹੁਤਾ ਵੇਖ ਲਓ ਤੁਸੀਂ। ਵੀਡੀਓ ਬਣਾ ਲਈ ਤੁਹਾਡੀ, ਬਣਾਓ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਦੇਖੋ ਨਾ, ਤੁਸੀਂ ਆਪਣਾ ਬੋਲਣਾ ਵੇਖੋ ਕਿੱਦਾਂ ਬੋਲਦੇ ਪਏ ਹੋ। ਕੋਈ ਗੱਲ ਨਹੀਂ।
ਬੋਲਦੇ ਆਪਾਂ ਬੋਲਦੇ ਆ। ਰੌਂਗ ਸਾਈਡ ਭਾਈ ਸਾਹਿਬ, ਆਪਾਂ ਗਲਤ ਸਾਈਡ ਆਪਾਂ ਆ ਰਹੇ ਆ ਸਰਦਾਰ ਜੀ, ਆਪਾਂ ਗਲਤ ਆਪਾਂ ਆ ਰਹੇ ਆ।
ਰੋਂਗ ਸਾਈਡ ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ।
ਓਏ।
ਪਿੱਛੇ ਸਾਰਾ ਜਾਮ ਹੁਣ ਨਹੀਂ ਲੱਗਾ, ਉਦੋਂ ਲੱਗਾ ਸੀ।
ਉਹ ਕਿੰਨਾ ਜਾਮ ਲੱਗਾ? ਸਾਰਾ ਖੁੱਲਾ, ਸਾਰਾ ਖੁੱਲਾ ਵਾ। ਰੋਂਗ ਸਾਈਡ ਗਲਤ ਆਪਾਂ ਆ ਰਹੇ ਆ।
ਤੁਸੀਂ ਆਹ ਇੰਨਾ ਕੁ ਪਿੱਛੇ ਕਰਨ ਦੀ ਬਜਾਏ ਕੋਈ ਗੱਲ ਨਹੀਂ, ਇੱਥੇ ਕੋਈ ਗੱਲ।
ਇੱਥੇ ਰਹਿਣੀਆਂ ਗੱਡੀਆਂ। ਥੋੜ੍ਹੀਆਂ।